ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੁਕਤਸਰ ਸਾਹਿਬ ਪਹੁੰਚੇ ਹਾਂ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੇ ਯਾਦ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਆਓ ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਈਏ ਤੇ ਦਰਸ਼ਨ ਕਰਕੇ ਲਾਹਾ ਲਓ ਔਰ ਵਾਹਿਗੁਰੂ ਲਿਖ ਕੇ ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਲਗਵਾਓ। ਮਿਹਰਬਾਨੀ, ਸ਼ੁਕਰੀਆ ਜੀ। ਗੁਰੂ ਪਿਆਰਿਓ, ਹੁਣ ਅਸੀਂ ਫਰੀਦਕੋਟ ਪਹੁੰਚ ਗਏ ਹਾਂ। ਫਰੀਦਕੋਟ ਦੇ ਨਗਰ ਕੀਰਤਨ ਦੀ ਜਾਣਕਾਰੀ ਸਾਡੇ ਪ੍ਰਤੀਨਿਧ ਗੁਰਜੰਟ ਸਿੰਘ ਜੀ ਤੁਹਾਨੂੰ ਦੇਣਗੇ।
ਤੁਸੀਂ ਵੇਖ ਰਹੇ ਹੋ ਔਨ ਏਅਰ ਚੈਨਲ, ਮੈਂ ਗੁਰਜੰਟ ਸਿੰਘ ਭਾਣਾ। ਅੱਜ ਪਿੰਡ ਭਾਣਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਨੂੰ ਮੁੱਖ ਰੱਖਦੇ ਹੋਏ ਜਨਮ ਦਿਨ ਨੂੰ ਪਿੰਡ ਭਾਣਾ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ। ਸਭ ਤੋਂ ਮੇਨ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਤਸ਼ਾਹੀ ਛੇਵੀਂ ਦੇ ਗੁਰਦੁਆਰਾ ਤੋਂ ਨਗਰ ਕੀਰਤਨ ਚੱਲਿਆ ਤੇ ਸਾਰੇ ਪਿੰਡ ਦੇ ਗਲੀਆਂ ਦੇ ਵਿੱਚ ਦੀ ਹੁੰਦਾ ਹੋਇਆ, ਤੇ ਇਸ ਦੌਰਾਨ ਸੰਗਤਾਂ ਦਾ ਬਹੁਤ ਸਹਿਯੋਗ ਮਿਲਿਆ ਤੇ ਕਈ ਥਾਵਾਂ ਤੇ ਸੰਗਤਾਂ ਨੇ ਪਕੌੜਿਆਂ ਦੇ, ਲੱਡੂਆਂ ਦੇ, ਕੇਲਿਆਂ ਦੇ, ਹੋਰ ਕਈ ਤਰ੍ਹਾਂ ਦੇ ਤੇ ਦਾਲ ਫੁਲਕੇ ਦੇ ਪੜਾਅ ਲਾਏ ਸਨ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵੇਖਿਆ ਗਿਆ। ਆਓ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਣੇ ਆ ਪਿੰਡ ਭਾਣਾ ਦਾ ਨਗਰ ਕੀਰਤਨ।
ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ।
ਬਾਬਾ ਜੀ, ਪਿੰਡ ਭਾਣਾ ਦੇ ਵਿੱਚ ਨਗਰ ਕੀਰਤਨ ਲੈ ਕੇ ਆਏ ਹੋ ਤੁਸੀਂ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ? ਹਰ ਸਾਲ ਦੀ ਤਰ੍ਹਾਂ ਤੁਸੀਂ ਇਸ ਵਾਰ ਵੀ ਨਗਰ ਕੀਰਤਨ ਲੈ ਕੇ ਆਏ ਤੇ ਇਹਨਾਂ ਦਾ ਕੀ ਕੀ ਫਾਇਦਾ ਨਗਰ ਕੀਰਤਨ ਕਰਨ ਦਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰੇ ਵੀਰ ਭਾਈ ਗੁਰਜੰਟ ਸਿੰਘ ਜੀ, ਇਸ ਨਗਰ ਕੀਰਤਨ ਦਾ ਸਭ ਤੋਂ ਪਹਿਲਾਂ ਤਾਂ ਹਾਂਜੀ ਵੀਰ ਜੀ, ਇਹਦੇ ਵਿੱਚ ਇਸ ਤਰ੍ਹਾਂ ਹੈ ਵੀ ਸੰਗਤਾਂ ਜੁੜਦੀਆਂ ਨੇ, ਜਿਵੇਂ ਹੁਣ 25-30 ਬੱਚੇ ਨੇ, ਜਿਹੜੇ ਬੱਚੇ ਕਿ ਪਿਛਲੇ ਸਾਲ ਜਦੋਂ ਅਸੀਂ ਨਗਰ ਕੀਰਤਨ ਕੱਢਿਆ ਸੀ, ਮੈਂ ਉਦੋਂ ਨਵਾਂ ਆਇਆ ਸੀ ਇੱਥੇ, 5-6 ਬੱਚੇ ਜੁੜੇ ਹੋਏ ਸਨ। ਅੱਜ ਦੇਖੀਏ ਤੇ 25-30 ਬੱਚੇ ਜਿਹੜੇ ਨੇ ਗੁਰਬਾਣੀ ਦੀ ਸੰਥਿਆ ਲੈ ਰਹੇ ਹਨ। ਇਹ ਨਗਰ ਕੀਰਤਨ ਕਰਕੇ ਤੇ ਚੰਗੇ ਪ੍ਰਚਾਰ ਕਰਕੇ ਕਹਿ ਲਵੋ ਜੀ।
ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਅੱਜ ਦੇ ਦਿਨ ਦਾ?
ਹਾਂਜੀ, ਅੱਜ ਦੇ ਦਿਨ ਤੇ ਸਾਡੇ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤੇ, ਉਹਨਾਂ ਦੇ ਦਿਨ ਨੂੰ ਮਨਾਇਆ ਜਾ ਰਿਹਾ ਹੈ ਤੇ ਸਾਨੂੰ ਬੜਾ ਸੋਹਣਾ ਲੱਗ ਰਿਹਾ ਕਿਉਂਕਿ ਸਾਰੇ ਸੰਗਤ ਦੀ, ਸਾਰੇ ਨਗਰ ਦੀ ਸੰਗਤ ਬੜੇ ਪਿਆਰ ਦੇ ਨਾਲ ਹਾਜ਼ਰੀ ਭਰ ਰਹੀ ਹੈ ਜੀ।
ਸੰਗਤ ਕਿੰਨਾ ਕੁ ਸਹਿਯੋਗ ਦੇ ਰਹੀ ਹੈ ਜੀ?
ਬਹੁਤ ਜ਼ਿਆਦਾ ਜੀ, ਸੰਗਤ ਦਾ ਠਾਠਾ ਮਾਰਦਾ ਇਕੱਠ ਆਪ ਜੀ ਦੇਖ ਰਹੇ ਹੋ, ਬੜਾ ਆਨੰਦਮਈ ਜੋ ਬਹਾਰ ਆਈ ਹੋਈ ਹੈ ਇੱਕ ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ।
ਲਗਭਗ ਕਿੰਨੇ ਕੁ ਪੜਾਅ ਲੱਗੇ ਆ ਜੀ ਵਿੱਚ ਨਗਰ ਦੇ?
ਤਕਰੀਬਨ 10-11 ਦੇ ਕਰੀਬ, 10-11 ਦੇ ਕਰੀਬ ਜੋ ਪੜਾਅ ਇੱਥੋਂ ਤੱਕ ਪਹੁੰਚ ਚੁੱਕੇ ਹਨ ਤੇ ਗੁਰੂ ਘਰ ਜਾਂਦਿਆਂ ਤੱਕ ਦੋ ਤਿੰਨ ਪੜਾਅ ਹੋਰ ਹਨ।
ਕੋਈ ਸੰਦੇਸ਼ ਦਿਓਗੇ ਸੰਗਤ ਨੂੰ ਇਸ ਵਾਸਤੇ?
ਹਾਂਜੀ ਬਿਲਕੁਲ ਜੀ, ਸੰਦੇਸ਼ ਇਹ ਹੈ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਮਿਸ਼ਨ ਹੈ ਕਿ ਸਾਰੇ ਆਪਾਂ ਇੱਕ ਬਣ ਕੇ ਰਹੀਏ, ਸਾਰੇ ਧਰਮਾਂ ਨੂੰ, ਸਾਰੇ ਮਜ਼ਹਬਾਂ ਨੂੰ, ਕਿਸੇ ਤੋਂ ਨਫ਼ਰਤ ਨਾ ਕਰੀਏ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਸਾਰਿਆਂ ਨੂੰ ਗੁਰੂ ਸਾਹਿਬਾਂ ਨੇ ਕਿਹਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਾਈਆਂ, ਕੋਈ ਅਲਾਏ। ਸਾਰੇ ਇੱਕ ਬਣ ਕੇ ਰਹੀਏ ਤਾਂ ਕਿ ਨਗਰ ਦੀ ਸੋਭਾ ਹੋਰ ਵੀ ਹੋ ਜਾਵੇ, ਗੁਰੂ ਸਾਹਿਬਾਂ ਦਾ ਜਸ ਗਾ ਸਕੀਏ ਜੀ।
100 ਰੁਪਈਆ ਦਾ ਦਾਤਾ, ਸੇਵਾ ਠੇਕੇ ਤੇ ਚਲਾਉਣ, ਘਰੋਂ ਘਰੋਂ ਗੁਰਸਿੱਖੀ ਨਾਮ ਕਰਦਾ ਹੋਇਆ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ, ਸਤਨਾਮ ਸਿਆਂ, ਇਹ ਮੰਦਰ ਹੈ, ਗੁਰੂ ਘਰ ਹੈ, ਤੇ ਪੱਥਰ ਨੂੰ ਭਾਵੇਂ ਜਿੰਨਾ ਮਰਜ਼ੀ ਪਾਣੀ 'ਚ ਡੁਬੋ ਕੇ ਰੱਖ ਲਓ, ਉਹ ਫਿਰ ਸੁੱਕਾ ਨਿਕਲ ਆਉਂਦਾ। ਤੇ ਸਕੂਨ ਦੇ ਕੰਬਲ ਨੂੰ ਜਿੰਨਾ ਮਰਜ਼ੀ ਧੋ ਲਓ ਸਾਬਣਾਂ ਦੇ ਨਾਲ, ਸਰਫ ਦੇ ਨਾਲ, ਪਰ ਉਹ ਫਿਰ ਵੀ ਬਹਿ ਗਿਆ। ਕੋਈ ਮਰੇ ਪੰਛੀ ਤਾਂ ਉਛਲਦਾ, ਉਹ ਜਿਉਂਦੇ ਹੋ ਜਾਂਦੇ ਆ। ਕੋਈ ਮੂੰਹ ਚੋਂ ਅੱਗ ਕੱਢ ਰਿਹਾ, ਕੋਈ ਜ਼ਹਿਰੀਲੀ ਹਵਾ ਛੱਡ ਰਿਹਾ। ਤੇ ਜੋਗੀ ਭੰਗਰਨਾਥ ਬਾਰੇ ਭਾਈ ਗੁਰਦਾਸ ਜੀ ਲਿਖਦੇ ਆ, ਸੁੱਟਣ ਲੱਗਾ ਜਿਵੇਂ ਗੁਰੂ ਨਾਨਕ ਮਹਾਰਾਜ ਨੂੰ ਭੰਗਰਨਾਥ ਔਰ ਇਹਦੇ ਸਾਥੀ ਡਰਾਉਣਾ ਚਾਹੁੰਦੇ ਆ।
ਤੇ ਸਾਰੀਆਂ ਸੰਗਤਾਂ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਸਭਾ ਸੰਗਤਾਂ ਜੋ ਇਸ ਵਿਚਾਰ ਦੇ ਨਾਲ ਜੁੜ ਕੇ ਲਾਹਾ ਖੱਟੀਏ ਜੀ। ਮੈਂ ਸਭ ਦਾ ਹੋ ਕੇ ਦੇਖ ਲਿਆ।
ਆਓ ਦਰਸ਼ਨ ਕਰਾਈਏ ਲੁਧਿਆਣਾ ਵਿੱਚ ਨਗਰ ਕੀਰਤਨ ਦੇ ਦਰਸ਼ਨ ਕਰੋ ਸਾਧ ਸੰਗਤ ਜੀ। ਦੇਖੋ, ਨਗਰ ਕੀਰਤਨ ਦੀ ਯਾਦ ਵਿੱਚ ਇੱਥੇ ਲੰਗਰ ਲਗਾਏ ਹੋਏ ਹਨ।
ਪੇਠੇ ਦੇ ਪ੍ਰਸ਼ਾਦ ਦੇ ਲੰਗਰ ਲਗਾਏ ਗਏ ਹਨ। ਆਓ ਦਰਸ਼ਨ ਕਰੋ ਨਗਰ ਕੀਰਤਨ ਦੇ। ਆਹ ਦੇਖੋ, ਬਿਸਕੁਟ ਦਾ ਲਿਫਾਫਾ ਫਟ ਗਿਆ ਹੈ ਤਾਂ ਬੱਚੇ ਕਿਵੇਂ ਉਸ ਨੂੰ ਝਪਟ ਰਹੇ ਹਨ। ਦੇਖੋ, ਚਾਕਲੇਟ ਬਿਸਕੁਟ ਦੇ। ਉਹ ਦੇਖੋ, ਚਾਕਲੇਟ ਦੇ ਲੰਗਰ ਲਗਾਏ ਗਏ। ਦੇਖੋ ਨਗਰ ਕੀਰਤਨ ਦਾ ਅਲੌਕਿਕ ਨਜ਼ਾਰਾ, ਲੋਕ ਬਹੁਤ ਹੁੰਮ ਹੁਮਾ ਕੇ ਪੁੱਜੇ ਹੋਏ ਹਨ, ਬਹੁਤ ਸਾਧ ਸੰਗਤ ਜੀ। ਉਧਰ ਦੇਖੋ, ਪਟਾਕੇ ਚਲਾਏ ਜਾ ਰਹੇ ਹਨ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਉਹ ਦਿਖਾਣ ਪਟਾਕੇ ਚਲਾ ਰਹੇ ਹਨ ਇੱਧਰ। ਸੰਗਤਾਂ ਦੀ ਸ਼ਰਧਾ।
ਸਤਿ ਸ੍ਰੀ ਅਕਾਲ ਬਾਬਾ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ।
ਦੇਖੋ ਕਿੰਨੀ ਸ਼ਰਧਾ, ਬੋਲ, ਕਿੰਨੀ ਸ਼ਰਧਾ ਨਾਲ ਲੋਕ ਉੱਥੇ ਤੋਂ ਬੋਲ ਬੋਲਣਾ।
ਦੇਖੋ ਕਿੰਨੀ ਸ਼ਰਧਾ ਦੇ ਨਾਲ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੈ।
ਗੁਰੂ ਕੇ ਨਗਰ ਕੀਰਤਨ ਨਿਕਲ ਰਹੇ ਹਨ ਤੇ ਨਗਰ ਕੀਰਤਨ ਦਾ ਲਾਹਾ ਲਓ। ਵਾਹਿਗੁਰੂ ਲਿਖ ਕੇ ਸਾਧ ਸੰਗਤ ਜੀ ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਲਵਾਓ। ਦੇਖੋ, ਬੜੀ ਸ਼ਰਧਾ ਦੇ ਨਾਲ ਲੰਗਰ ਲਗਾਇਆ ਹੋਇਆ ਹੈ। ਇਹ ਪੇਠੇ ਦਾ ਲੰਗਰ ਹੈ ਜੋ ਬਹੁਤ ਉਤਸ਼ਾਹ ਵਧਦਾ ਹੈ। ਇਹਨਾਂ ਦੀ ਸੇਵਾ ਨੂੰ ਦੇਖ ਕੇ ਸੰਗਤ ਹੁੰਮ ਹੁਮਾ ਕੇ ਪੁੱਜੀ ਹੋਈ ਹੈ। ਬਹੁਤ ਸ਼ਰਧਾ, ਬਹੁਤ ਭਾਵਨਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।
ਦੀ ਤਾਂ ਵੱਖਰੀ ਹੀ ਦਿੱਖ ਹੈ, ਭਲਾ ਹੋ ਜੂ ਬਾਣੀ ਜੋ ਪੜੂ ਨੀ ਸੰਗ ਤੇ ਸਤਨਾਮ ਜਪ ਲੈ।
ਵਾਹਿਗੁਰੂ। ਸੇਖਾ ਦੇਖੋ, ਸੜਕ ਧੋਣ ਦੀ ਸੇਵਾ ਨਿਭਾ ਰਹੇ ਹਨ।
ਸਾਧ ਸੰਗਤ ਜੀ, ਪੰਜ ਪਿਆਰਿਆਂ ਦੇ ਦਰਸ਼ਨ ਕਰੋ, ਦਰਸ਼ਨ ਲਾਹਾ ਲਓ, ਪੰਜ ਪਿਆਰਿਆਂ ਦੇ ਦਰਸ਼ਨ ਕਰੋ, ਬੋਲੋ ਵਾਹਿਗੁਰੂ ਵਾਹਿਗੁਰੂ। ਕਮੈਂਟ ਬਾਕਸ 'ਚ ਲਿਖ ਕੇ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਪੰਜ ਪਿਆਰੇ ਹਨ, ਦਰਸ਼ਨ ਕਰੋ। ਇਹ ਘੋੜਿਆਂ ਤੇ ਸਵਾਰ ਹਨ ਪੰਜ ਪਿਆਰੇ, ਦਰਸ਼ਨ ਕਰੋ। ਇਹ ਘੋੜਿਆਂ ਤੇ ਸਵਾਰ ਪੰਜ ਪਿਆਰੇ ਹਨ। ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਪਾਲਕੀ ਸਾਹਿਬ ਹੈ।